ਆਵੇ ਉਹੀ ਆ ਇਹ ਮੁੰਡਾ। ਇਹ ਮੁੰਡਾ ਪਤਾ ਨਹੀਂ ਕਿਹੜਾ ਬਾਹਰ ਦਾ ਮੈਨੂੰ।
ਆਪਣਾ ਜੀ।
ਮੇਰਾ ਨਾਮ ਡਾਕਟਰ ਧੀਰਜ ਸ਼ਰਮਾ ਹੈ ਜੀ।
ਤੇ ਕਿਹੜਾ ਕਲੀਨਿਕ ਹੈ ਜੀ?
Aam Aadmi clinic Muradpura.
ਤੇ ਕੀ ਇੱਥੇ ਜਿਹੜੀ ਚੋਰੀ ਹੋਈ, ਕਿੰਨੀ ਕੁ ਚੋਰੀ ਹੋਈ ਤੇ ਕਦੋਂ ਹੋਈ?
ਸੰਡੇ ਦੇ ਦਿਨ ਸਾਡੀ ਛੁੱਟੀ ਹੁੰਦੀ ਹੈ ਤੇ ਜਦੋਂ ਅਸੀਂ ਮੰਡੇ ਡਿਊਟੀ ਤੇ ਆਏ ਹਾਂ, ਅਸੀਂ ਦੇਖਿਆ ਕਿ ਏਸੀ ਵੀ ਚੋਰੀ ਹੋ ਚੁੱਕਿਆ ਸੀਗਾ ਕਮਰੇ ਦੇ ਵਿੱਚੋਂ, ਪੱਖੇ ਉਤਾਰ ਕੇ ਲੈ ਗਏ। ਦੋ ਏਸੀ ਸੀਗੇ, ਤਿੰਨ ਚਾਰ ਪੱਖੇ ਸੀਗੇ, ਇਨਵੇਟਰ ਦੇ ਬੈਟਰੀ ਸੀਗੇ, ਸਾਰਾ ਲੈ ਗਏ ਉਤਾਰ ਕੇ। ਉਸ ਬਾਰੇ ਪੁਲਿਸ ਕੰਪਲੇਂਟ ਵੀ ਕੀਤੀ ਹੈ, ਹੁਣ ਕਾਰਵਾਈ ਚੱਲਦੀ ਪਈ ਉਹਦੀ।
ਜਿਹੜਾ ਕਿ ਬਾਹਰ ਬੋਰਡ ਵੀ ਲੱਗਾ ਸੀ ਭਗਵੰਤ ਮਾਨ ਜੀ ਦਾ?
ਹਾਂਜੀ, ਉਹ ਵੀ ਨਹੀਂ ਹੈਗਾ ਇੱਥੇ।
ਹਾਂਜੀ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਜਿਹੜਾ ਚੋਰਾਂ ਦੀ ਜਿਹੜੀ ਘਟਨਾ ਜਿਹਦਾ ਤਾਂ ਹੁਣ ਤੇ ਸਰਕਾਰੀ ਕਲੀਨਿਕ ਆਮ ਆਦਮੀ ਇਹਦੇ ਬਾਰੇ ਫਿਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਜੀ। ਅਸੀਂ ਤਾਂ ਸਰਕਾਰ ਨੂੰ ਬਸ ਇੱਕ ਹੀ ਉਹਨਾਂ ਅੱਗੇ ਬੇਨਤੀ ਹੈ ਜੀ, ਸਾਨੂੰ ਕੋਈ ਇੱਥੇ ਸਿਕਿਉਰਿਟੀ ਗਾਰਡ ਜਾਂ ਕੋਈ ਵਾਚਮੈਨ ਕੋਈ ਪ੍ਰੋਵਾਈਡ ਕਰਾਇਆ ਜਾਵੇ ਨਾਈਟ ਸ਼ਿਫਟ ਵਾਸਤੇ, ਜਿਹੜਾ ਕਿ ਰਾਖੀ ਕਰੇ ਸਮਾਨ ਦੀ।
ਕੋਈ ਸੀਸੀਟੀਵੀ ਲੱਗੀ ਨੇ ਇੱਥੇ?
ਸੀਸੀਟੀਵੀ ਨਹੀਂ ਲੱਗੀ।
ਤੇ ਉਹ ਹੋਣੇ ਨਹੀਂ ਚਾਹੀਦੇ ਕਿ
ਹੋਣੇ ਚਾਹੀਦੇ ਨੇ, ਹੋਣੇ ਚਾਹੀਦੇ ਨੇ ਜੀ।
ਇਸ ਸੰਬੰਧੀ ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਆਪਣੀ ਕਾਰਵਾਈ ਚ ਕਹਿੰਦੇ ਨੇ ਕਿ ਚੱਲ ਰਹੀ ਹੈ, ਹੋਪਫੁਲੀ ਸਾਡਾ ਛੇਤੀ ਤੋਂ ਛੇਤੀ ਮੈਟਰ ਸੌਰਟ ਆਊਟ ਹੋਏਗਾ।
ਕੀ ਲੱਗਦਾ ਜੇ ਅਗਰ ਇੱਧਰ ਨਾ ਸਾਂਭਿਆ ਗਿਆ ਤੇ ਇਹ ਹੋਰ ਦੁਬਾਰਾ ਚੋਰੀਆਂ ਹੋ ਸਕਦੀਆਂ?
ਬਿਲਕੁਲ ਜੀ।
ਕੋਈ ਵੀਡੀਓ ਵੀ ਸਾਹਮਣੇ ਆਈ ਹੈ ਇਸ ਸੰਬੰਧ ਵਿੱਚ?
ਹਾਂਜੀ, ਇੱਕ ਵੀਡੀਓ ਵੀ ਲੋਕਲ ਸੋਰਸ ਤੋਂ ਮੇਰੇ ਕੋਲ ਹੈਗੀ ਹੈ, ਜਿਹਦੇ ਵਿੱਚ ਚੋਰਾਂ ਦੀ ਸਮਾਨ ਲਿਜਾਂਦੇ ਦੀ ਫੋਟੋ ਹੈ।
ਕੋਈ ਪਛਾਣ ਉਹਨਾਂ ਦੇ ਵਿੱਚ ਹੈਗੀ ਇਹਦੇ ਵਿੱਚ?
ਨਹੀਂ, ਉਹਨਾਂ ਨੇ ਆਪਣਾ ਮੂੰਹ ਫੇਸ ਕਵਰ ਕੀਤਾ ਹੋਇਆ ਸੀਗਾ ਜੀ।
ਕੀ ਮੰਗ ਕਰਦੇ ਹੋ, ਕਿਹਨੂੰ ਚਾਹੀਦਾ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਫੜਿਆ ਜਾਵੇ ਤੇ ਜਿਹੜਾ ਸਾਡਾ ਸਮਾਨ ਹੈ ਸਾਨੂੰ ਵਾਪਸ ਲੌਟਾਇਆ ਜਾਵੇ ਤੇ ਸਾਨੂੰ ਕੋਈ ਸਿਕਿਉਰਿਟੀ ਗਾਰਡ ਜਿਹੜਾ ਪ੍ਰੋਵਾਈਡ ਕੀਤਾ ਜਾਵੇ।
ਜਿਸ ਤਰ੍ਹਾਂ ਹੁਣ ਇਹਦੇ ਵਿੱਚ ਤੇ ਬੈਟਰੀ ਚੁੱਕ ਕੇ ਲੈ ਗਏ ਆ, ਏਸੀ ਲਾ ਕੇ ਲੈ ਗਏ ਆ, ਜਿਹੜੇ ਇੱਥੇ ਮਰੀਜ਼ ਆਉਂਦੇ ਉਹਨਾਂ ਨੂੰ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ?
ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ, ਲਾਈਟ ਜਾਂਦੀ ਹੈ, ਸਾਡਾ ਸਾਰਾ ਕੰਮ ਠੱਪ ਹੋ ਜਾਂਦਾ ਹੈ। ਗਰਮੀ ਦੇ ਵਿੱਚ ਲੋਕ ਜਿਹੜਾ ਦੁਖੀ ਹੋ ਕੇ ਆਉਂਦਾ, ਸਗੋਂ ਬੇਹਾਲ ਹੋ ਜਾਂਦਾ, ਬੱਚਿਆਂ ਦਾ ਬੁਰਾ ਹਾਲ ਹੁੰਦਾ ਰੋ ਰੋ ਕੇ। ਕੋਈ ਇੱਥੇ ਬੈਕਅਪ ਨਹੀਂ ਇਲੈਕਟ੍ਰੀਸਿਟੀ ਦਾ ਹੈਗਾ ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਕਾਰਵਾਈ ਜਿਹੜੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕੀਤੀ, ਉਹ ਆਪ ਕਾਰਵਾਈ ਜਲਦ ਤੋਂ ਜਲਦ ਕਰਨ।
ਤੇ ਇਸ ਸੰਬੰਧੀ ਸਿਵਲ ਸਰਜਨ ਨਾਲ ਕੋਈ ਗੱਲਬਾਤ ਹੋਈ ਫਿਰ ਕੀ ਜਨਾਬ?
ਹਾਂਜੀ, ਉਹਨਾਂ ਨੇ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਇਹੀ ਆਸ਼ਵਾਸਨ ਦਿੱਤਾ ਹੈ ਕਿ ਛੇਤੀ ਤੋਂ ਛੇਤੀ ਤੁਹਾਡੇ ਇਸ ਮਸਲੇ ਦਾ ਹੱਲ ਕੀਤਾ ਜਾਏਗਾ।
ਮੇਰਾ ਨਾਮ ਰਾਜਾ ਰਣਵੀਰ ਸਿੰਘ ਆ।
ਇਹ ਸਰ, ਤੁਸੀਂ ਮੁਰਾਦਪੁਰਾ ਕਲੀਨਿਕ ਪਹੁੰਚੇ ਜੋ ਆਮ ਆਦਮੀ ਪਾਰਟੀ ਦੇ, ਤੇ ਕੀ ਵੇਖਣ ਨੂੰ ਮਿਲ ਰਿਹਾ?
ਵੇਖਣ ਨੂੰ ਇਹ ਮਿਲ ਰਿਹਾ ਕਿ ਇਹ ਹਸਪੀਟਲ ਖੁਦ ਬਿਮਾਰ ਪਿਆ ਵਾ। ਇੰਜ ਲੱਗਦਾ ਜਿਵੇਂ ਦੀਆਂ ਲੱਤਾਂ ਬਾਹਾਂ ਤੋੜ ਕੇ ਕੋਈ ਨਾਲ ਹੀ ਲੈ ਗਿਆ।
ਮੈਂ ਅਚਾਨਕ ਕੁਝ 2-3 ਦਿਨ ਤੋਂ ਤਬੀਅਤ ਢਿੱਲੀ ਸੀ। ਇੱਥੇ ਡਾਕਟਰ ਸਾਹਿਬ ਬਹੁਤ ਵਧੀਆ ਨੇ, ਡਾਕਟਰ ਧੀਰਜ ਜੀ, ਇਹਨਾਂ ਕੋਲੋਂ ਮੈਡੀਸਿਨ ਲੈਣਾ ਵਾਂ ਤੇ ਮਤਲਬ ਕਿ ਅੱਜ ਲੈਣ ਆਇਆ ਤੇ ਅਚਾਨਕ ਦੇਖਿਆ ਬੜੇ ਪਸੀਨੋ ਪਸੀਨੀ ਹੋਏ ਬੈਠੇ ਡਾਕਟਰ ਸਾਹਿਬ, ਬੜੇ ਪਰੇਸ਼ਾਨ ਬੈਠੇ ਸੀ। ਇਹਨਾਂ ਨੂੰ ਮੈਂ ਕਾਰਨ ਪੁੱਛਿਆ ਵੀ ਡਾਕਟਰ ਸਾਹਿਬ, ਕੀ ਗੱਲ ਹੋਈ ਆ? ਇਹਨਾਂ ਨੇ ਮੈਨੂੰ ਬੜੇ ਵਿਸਥਾਰ ਨਾਲ ਸਾਰਾ ਕੁਝ ਦੱਸਿਆ ਤੇ ਵੇਖ ਕੇ ਬੜਾ ਦੁੱਖ ਹੋਇਆ ਕਿ ਸਰਕਾਰ ਦੀਆਂ ਖੁਦ ਆਪਣੀਆਂ ਬਿਲਡਿੰਗਾਂ ਦੇ ਵਿੱਚ ਹੀ, ਸਰਕਾਰ ਦੇ ਖੁਦ ਆਪਣੇ ਅਦਾਰਿਆਂ 'ਚ ਚੋਰੀਆਂ ਹੋ ਰਹੀਆਂ। ਦੇਖੋ ਕਿਸ ਤਰ੍ਹਾਂ ਏਸੀ ਦਾ ਤਰੋੜ ਮਰੋੜ ਕੇ ਲੈ ਗਏ। ਇਹ ਸਹੂਲਤ ਸਾਡੇ ਲੋਕਾਂ ਵਾਸਤੇ, ਸਾਡੀ ਪਬਲਿਕ ਵਾਸਤੇ ਆ ਔਰ ਅਗਰ ਇਹ ਸਹੂਲਤ ਨਹੀਂ ਮਿਲਦੀ ਤੇ ਲੋਕਾਂ ਦੇ ਸਾਹ ਬਹੁਤ ਸੂਤੇ ਜਾਂਦੇ ਆ। ਔਰ ਸਰਕਾਰ ਦੀਆਂ ਨਲਾਇਕੀਆਂ ਦੇਖੋ, ਜਦੋਂ ਇਹ ਪੁੱਛਿਆ ਜਾਂਦਾ ਵੀ ਡਾਕਟਰ ਸਾਹਿਬ, ਇੱਥੇ ਕੋਈ ਤੁਹਾਡੇ ਚੌਂਕੀਦਾਰ ਹੈਗਾ? ਉਹ ਕਹਿੰਦੇ ਜੀ ਨਹੀਂ ਹੈਗਾ, ਕਿਉਂ ਸਰਕਾਰ ਕਹਿੰਦੀ ਅਸੀਂ ਚੌਂਕੀਦਾਰ ਦੇਣ ਯੋਗ ਨਹੀਂ ਹੈਗੀ। ਜੇ ਪੁੱਛੀਦਾ ਕੈਮਰੇ ਲੱਗੇ ਆ, ਉਹ ਕਹਿੰਦੇ ਜੀ ਸਰਕਾਰ ਕਹਿੰਦੀ ਅਸੀਂ ਕੈਮਰੇ ਲਵਾ ਕੇ ਨਹੀਂ ਦੇ ਸਕਦੇ। ਦੇਖੋ, ਜੇ ਤੁਸੀਂ ਚੌਂਕੀਦਾਰ ਨਹੀਂ ਦੇ ਸਕਦੇ, ਕੈਮਰੇ ਨਹੀਂ ਦੇ ਸਕਦੇ, ਫਿਰ ਸਹੂਲਤ ਨਾਲ ਨਾਂ ਤੇ ਠੱਗੀ ਕਿਉਂ ਮਾਰਦੇ ਪਏ ਲੋਕਾਂ ਨਾਲ? ਇੱਕ ਬੰਨੇ Aam aadmi clinic ਆ, ਦੂਜੇ ਬੰਨੇ ਲੋਕ ਇਲਾਜ ਲਈ ਤਰਸਣ ਡੇ ਆ। ਬਾਹਰ ਦੇਖੋ ਲੋਕਾਂ ਦਾ ਬੁਰਾ ਹਾਲ ਆ, ਪਸੀਨੋ ਪਸੀਨੀ ਲੋਕ ਹੋਏ ਆ, ਲੋਕ ਬੇਚੈਨ ਹੋ ਕੇ ਦਵਾਈ ਲੈਣ ਆਉਂਦੇ ਆ। ਇਸ ਕਰਕੇ ਸਰਕਾਰ ਨੂੰ ਚਾਹੀਦੀ ਪਹਿਲ ਦੇ ਆਧਾਰ ਤੇ ਪਹਿਲਾਂ ਤੇ ਜਿਹੜਾ ਸਮਾਨ ਚੋਰੀ ਹੋਇਆ ਤੇ ਚੋਰਾਂ ਨੇ ਚੋਰੀ ਕੀਤਾ, ਉਹਨਾਂ ਦੀ ਪੁੱਛ ਪੜਤਾਲ ਵੱਡੇ ਲੈਵਲ ਤੇ ਹੋਵੇ, ਉਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਦੇ ਲੋਕਾਂ ਤੇ ਲੋੜੀਂਦੀ ਕਾਰਵਾਈ ਕਰਕੇ ਜੋ ਚੀਜ਼ਾਂ ਨੇ ਚੋਰੀ ਹੋਈਆਂ, ਇਹਨਾਂ ਨੂੰ ਸਹੂਲਤ ਦਿੱਤੀ ਜਾਵੇ।
ਕਿੰਨਾ ਕੁ ਸਮਾਨ ਚੋਰੀ ਹੋਇਆ ਤੁਹਾਨੂੰ ਦੱਸਣ ਤੇ ਇਹਨਾਂ ਨੇ?
ਦੇਖੋ, ਇਹਨਾਂ ਨੇ ਕੁਝ ਦੱਸਿਆ, ਕੁਝ ਮੈਂ ਆਪਣੀ ਅੱਖੀਂ ਵੇਖਿਆ। ਲਗਭਗ ਦੋ ਏਸੀ ਨੇ, ਉਹਨਾਂ ਦੇ ਨਾਲ ਹੀ ਉੱਪਰ ਸਿਸਟਮ ਹੁੰਦਾ ਕੋਠੇ ਲੱਗਾ, ਉਹ ਵੀ ਲੈ ਗਏ ਆ ਔਰ ਲਗਭਗ ਚਾਰ ਬੈਟਰੇ, ਚਾਰ ਪੰਜ ਪੱਖੇ ਆ ਔਰ ਹੋਰ ਦਾ ਇੱਕਾ ਦੁੱਕਾ ਕੋਈ ਹੋਰ ਨਿੱਕੀ ਮੋਟੀ ਆਈਟਮ ਹੀ ਚੋਰੀ ਹੋਈ ਹੋਵੇ।
ਲੱਖਾਂ ਦਾ ਸਮਾਨ?
ਲੱਖਾਂ ਰੁਪਈਆ ਸਮਾਨ ਚੋਰੀ ਹੋਇਆ ਵਾ। ਔਰ ਹੈਰਾਨਗੀ ਦੀ ਗੱਲ ਹੈ ਕਿ ਇਹਨਾਂ ਦੇ ਕੰਪਿਊਟਰ ਦੇ ਉੱਤੇ ਮੈਨੂੰ 15 ਮਿੰਟ ਲੇਟ ਕਿਉਂ ਹੋ ਗਿਆ, ਲਾਈਟ ਗਈ ਹੋਈ ਸੀਗੀ ਤੇ ਕੰਪਿਊਟਰ ਵੀ ਬਾਰ-ਬਾਰ ਬੰਦ ਹੋ ਰਿਹਾ ਸੀ, ਕਿਉਂਕਿ ਕੰਪਿਊਟਰ ਦਾ ਬੈਕਅਪ ਵੀ ਘੱਟ ਹੁੰਦਾ ਵਾ ਤੇ ਉੱਪਰੋਂ ਇਨਵਰਟਰ ਵੀ ਲਾ ਕੇ ਲੈ ਗਏ ਆ। ਪਹਿਲਾਂ ਤਾਂ ਅਸੀਂ ਸੀਐਮਓ ਸਾਹਿਬ ਨੂੰ, ਐਸਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਜਿਹੜੀ ਸਹੂਲਤ ਹੈਗੀ ਆ ਉਹ ਲਾਗੂ ਕੀਤੀ ਜਾਵੇ, ਜਿਵੇਂ ਏਸੀ ਦਿੱਤਾ ਜਾਵੇ ਇਹਨਾਂ ਨੂੰ, ਬੈਟਰੀਆਂ ਲਾ ਕੇ ਇਨਵਰਟਰ ਚਾਲੂ ਕੀਤੇ ਜਾਣ, ਤਾਂ ਕਿ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਤੇ ਮਿਲਣ ਹਸਪੀਟਲ ਚੋਂ। ਬਾਕੀ ਮੈਡੀਸਿਨ ਦੀ ਤੇ ਚਲੋ ਬਾਅਦ ਦੀ ਗੱਲ ਆ।
ਸੁਖਜਿੰਦਰ ਸਿੰਘ ਜੀ, ਮੈਂ ਤਕਰੀਬਨ ਡਾਕਟਰ ਸਾਹਿਬ ਕੋ ਮੈਡੀਸਨ ਲੈਣ ਆਉਂਦਾ ਜੀ। ਇੱਥੇ ਡਾਕਟਰ ਸਾਹਿਬ ਧੀਰਜ ਕੁਮਾਰ ਜੀ ਬਹੁਤ ਮਤਲਬ ਅੱਛੇ ਡਾਕਟਰ ਨੇ ਤੇ ਅੱਜ ਵੀ ਮੈਂ ਉਸੇ ਤਰੀਕੇ ਨਾਲ ਰੈਗੂਲਰ ਆ ਰਿਹਾ। ਜਦੋਂ ਵੇਖਿਆ ਵੀ ਇੱਥੇ ਤੇ ਲਾਈਟ ਬੰਦ ਸੀ, ਡਾਕਟਰ ਸਾਹਿਬ ਨਾਲ ਗੱਲ ਕੀਤੀ, ਡਾਕਟਰ ਸਾਹਿਬ ਤੁਸੀਂ ਬੈਠੇ ਕਿੱਦਾਂ? ਕਹਿੰਦੇ ਜੀ ਇਹ ਮਤਲਬ ਰਾਤੀ ਚੋਰੀ ਹੋ ਗਈ ਆ ਤੇ ਏਸੀ ਲਾ ਕੇ ਲੈ ਗਏ ਸਾਡੇ ਚਾਰ ਤਿੰਨ ਤੇ ਚਾਰ ਬੈਟਰੇ, ਤਿੰਨ ਚਾਰ ਪੱਖੇ ਲੈ ਗਏ ਆ ਜੀ। ਵੇਖੋ, ਮਤਲਬ ਇੱਕ ਸਰਕਾਰੀ ਅਦਾਰੇ ਨਹੀਂ ਸੇਫ ਹੈਗੇ ਤੇ ਫਿਰ ਆਮ ਪਬਲਿਕ ਦਾ ਕੀ ਬਣੂਗਾ? ਮਤਲਬ ਸਰਕਾਰ ਨੂੰ ਇਹ ਚਾਹੀਦਾ ਵਾ ਕਿ ਜੇ ਤੁਸੀਂ ਆਪਣੀ ਰਾਖੀ ਆਪ ਨਹੀਂ ਕਰ ਸਕਦੇ ਤੇ ਫਿਰ ਪਬਲਿਕ ਤੇ ਰੱਬ ਦੇ ਆਸਰੇ ਹੈ ਨਾ ਜੀ। ਅਸੀਂ ਵੋਟਾਂ ਪਾਉਣੇ ਆ ਸਰਕਾਰ ਨੂੰ ਵੀ ਸਰਕਾਰ ਦੀ ਮਜ਼ਬੂਤੀ ਵਾਸਤੇ, ਵੀ ਸਰਕਾਰ ਬਹੁਮਤ ਲੈ ਕੇ ਤੇ ਸਾਡੀ ਰਾਖੀ ਦੀ, ਮਾਲ ਰਾਖੀ ਦੀ ਜ਼ਿੰਮੇਵਾਰ ਹੋਵੇ, ਪਰ ਸਰਕਾਰ ਸਾਡੀ ਰਾਖੀ ਦੀ ਕੀ ਕਰਨੀ ਆ, ਆਪਣੇ ਖੁਦ ਦੀ ਰਾਖੀ ਨਹੀਂ ਕਰ ਸਕਦੀ। ਜਿਸ ਤਰ੍ਹਾਂ ਅੱਜ ਮੁਹੱਲਾ ਕਲੀਨਿਕ ਮੁਰਾਦਪੁਰਾ 'ਚ ਚੋਰੀ ਹੋਈ ਆ, ਡਾਕਟਰ ਸਾਹਿਬ ਨੇ ਦੱਸਿਆ ਸਾਨੂੰ ਵੀ ਬੜੇ ਵਿਸਤਾਰ ਨਾਲ ਵੀ ਇਹ ਮਤਲਬ ਸਾਰਾ ਚੋਰਾਂ ਦੇ ਪਹਿਲਾਂ ਵੀ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਬੈਟਰੀ ਲੱਗੇ ਸੀ, ਹੁਣ ਫਿਰ ਬੈਟਰੀ ਲੱਗੇ ਆ, ਦੋ ਏਸੀ ਲੱਗੇ ਆ। ਤੇ ਇਹ ਤੇ ਬਹੁਤ ਮਾੜੀ ਗੱਲ ਆ ਕਿ ਜੇ ਮਤਲਬ ਸਰਕਾਰੀ ਅਦਾਰਿਆਂ ਤੇ ਚੋਰੀ ਹੋਣ ਲੱਗ ਪਈ ਤੇ ਫਿਰ ਸਾਡੀ ਜਾਨ ਮਾਲ ਦਾ ਕੌਣ ਰਾਖੀ ਆ? ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਜੀ, ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਵਾ ਤੇ ਕਾਰਵਾਈ ਕਰਕੇ ਤੇ ਜਿਹੜੇ ਵੀ ਚੋਰ ਆ, ਸੀਸੀਟੀਵੀ ਕੈਮਰੇ 'ਚ ਕਹਿੰਦੇ ਆਏ ਆ, ਉਹਨਾਂ ਦੀਆਂ ਫੋਟੋਆਂ, ਉਹਨਾਂ ਨੂੰ ਚੱਕ ਕੇ ਤੇ ਉਹਨਾਂ ਤੇ ਮਤਲਬ ਜੇਲ੍ਹ 'ਚ ਨਹੀਂ, ਉਹਨਾਂ ਨੂੰ ਮਤਲਬ ਹਵਾਲਾਤ 'ਚ ਨਹੀਂ, ਉਹਨਾਂ ਨੂੰ ਜੇਲ੍ਹ 'ਚ ਦੇਣਾ ਚਾਹੀਦਾ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਵੀ ਅੱਗੇ ਤੋਂ ਕੋਈ ਜਿਹੜੀਆਂ ਚੋਰੀਆਂ ਦਾ ਦੌਰ ਹੈ ਰੁਕ ਚੁੱਕੇ। ਅੱਗੇ ਵੀ ਸ਼ਹਿਰ 'ਚ ਬਹੁਤ ਲਗਾਤਾਰ ਸੁਣੀ ਦੀਆਂ ਵੀ ਚੋਰੀਆਂ ਸ਼ਹਿਰ 'ਚ, ਕੋਈ ਦੁਕਾਨਾਂ ਟੁੱਟ ਜਾਂਦੀਆਂ, ਕੋਈ ਘਰਾਂ 'ਚ ਚੋਰੀਆਂ ਲਗਾਤਾਰ, ਲੋਕਾਂ ਦੀਆਂ ਕਲੋਨੀਆਂ 'ਚ ਤੁਰੇ ਫਿਰਦੇ ਆ ਚੋਰ, ਪਰ ਸਰਕਾਰ ਤੇ ਕੁੰਭਕਰਨੀ ਨੀਂਦ ਸੁੱਤੀ ਹੈ ਤੇ ਕੋਈ ਕਾਰਵਾਈ ਕਰ ਨਹੀਂ ਰਹੀ। ਮਤਲਬ ਸਾਡੇ ਨੌਲੇਜ 'ਚ ਹਰ ਦੂਜੇ ਦਿਨ ਬਾਅਦ ਵੀਡੀਓ ਵੇਖੀ ਦੀਆਂ ਵਾ, ਲੋਕੀ ਦੱਸਦੇ ਆ ਵੀ ਇਸ ਤਰ੍ਹਾਂ ਬਹੁਤ ਚੋਰੀਆਂ ਹੋ ਰਹੀਆਂ ਸ਼ਹਿਰ 'ਚ, ਵਾਰਦਾਤਾਂ, ਪਰ ਇਹ 'ਤੇ ਕੋਈ ਕੰਟਰੋਲ ਨਹੀਂਗਾ। ਚਾਹੀਦਾ ਵਾ ਵੀ ਸਰਕਾਰ ਨੂੰ ਵੀ ਇਹ ਚੋਰੀਆਂ ਤੇ ਕੰਟਰੋਲ ਕੀਤਾ ਜਾਵੇ, ਜਿੰਨੇ ਵੀ ਇਹ ਚੋਰ ਆ ਇਹਨਾਂ ਨੂੰ ਫੜ ਕੇ ਹਵਾਲਾਤਾਂ 'ਚ ਦਿੱਤਾ ਜਾਵੇ ਤੇ ਇਹਨਾਂ ਤੋਂ ਬਰਾਮਦੀ ਕੀਤੀ ਜਾਵੇ। ਜਿਸ ਤਰ੍ਹਾਂ ਕਿ ਅੱਜ ਇੱਕ ਮੁਹੱਲਾ ਕਲੀਨਿਕ ਦੀ ਵੀ ਚੋਰੀ ਹੋਈ ਆ, ਇਹਦੀ ਵੀ ਬਰਾਮਦੀ ਕੀਤੀ ਜਾਵੇ। ਬਕਾਇਦਾ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਥੇ ਕੈਮਰੇ ਵਗੈਰਾ ਵੀ ਨਹੀਂ ਹੈਗੇ ਤੇ ਇੱਥੇ ਕੋਈ ਚੌਕੀਦਾਰ ਵੀ ਨਹੀਂਗਾ। ਅਸੀਂ ਮੰਗ ਕਰਦੇ ਹਾਂ ਇੱਕ ਵਸਨੀਕ ਹੋਣ ਦੇ ਨਾਤੇ ਸ਼ਹਿਰ ਦੇ ਵੀ ਇੱਥੇ ਸੀਸੀਟੀਵੀ ਕੈਮਰੇ ਪ੍ਰੋਵਾਈਡ ਕੀਤੇ ਜਾਣ ਤੇ ਚੌਕੀਦਾਰ ਦੀ ਵੀ ਮਤਲਬ ਇੱਥੇ ਕੋਈ ਚਾਹੀਦੀ ਆ ਵੀ ਚੌਕੀਦਾਰੀ ਕੋਈ ਬੰਦਾ।